ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ ਤੇ Instagram page ਦੇ ਉੱਤੇ ਤੇ Facebook page ਤੇ ਵੀ ਤੁਹਾਡਾ ਬਹੁਤ ਜ਼ਿਆਦਾ ਸਾਰਿਆਂ ਦਾ ਸਵਾਗਤ, welcome, ਜੀ ਆਇਆਂ ਨੂੰ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਡਾ ਸਭ ਦਾ ਬਹੁਤ ਜ਼ਿਆਦਾ ਧੰਨਵਾਦ ਕਰਾਂਗੇ ਕਿ ਜਿਨ੍ਹਾਂ ਨੇ ਰੱਖੜੀ ਤੇ ਸਾਡੇ ਕੋਲ ਢੇਰ ਸਾਰੀ ਸ਼ਾਪਿੰਗ ਕੀਤੀ ਤੇ ਬਹੁਤ ਜ਼ਿਆਦਾ ਜਿਹੜਾ ਆ ਤੁਸੀਂ ਸਾਨੂੰ ਪਿਆਰ ਦਿੱਤਾ, ਦਿਲੋਂ ਧੰਨਵਾਦ ਆ। ਬੈਸਟ ਵਿਸ਼ਿਜ਼ ਭੇਜੀਆਂ ਤੁਸੀਂ ਰੱਖੜੀ ਦੀਆਂ, ਉਹਦੇ ਵਾਸਤੇ ਵੀ ਦਿਲੋਂ ਧੰਨਵਾਦ ਆ। ਤੇ ਰੱਖੜੀ ਕਰਕੇ ਤੁਹਾਨੂੰ ਪਤਾ ਤੁਸੀਂ ਵੀ ਘਰਾਂ 'ਚ ਬਿਜੀ ਹੋ, ਅਸੀਂ ਵੀ ਬਿਜੀ ਹਾਂ। ਸੋ ਹੁਣ ਆਪਾਂ ਹੋ ਗਏ ਹਾਂ ਫ੍ਰੀ ਤੇ ਸੂਟ ਤੁਹਾਡੇ ਲਈ ਲੈ ਕੇ ਆਏ ਆਪਾਂ ਬਿਲਕੁਲ ਵੱਖਰਾ ਜਿਹਾ ਕਨਸੈਪਟ ਤੇ ਨਵੇਂ ਨਵੇਂ ਜਿਹੇ ਡਿਜ਼ਾਈਨ। ਤੇ ਦੂਜੀ ਗੱਲ ਇੱਕ ਹੋਰ ਮੈਂ ਤੁਹਾਨੂੰ ਸਾਰੀਆਂ ਭੈਣਾਂ ਭਰਾਵਾਂ ਨਾਲ ਸ਼ੇਅਰ ਕਰ ਦਿੰਦਾ ਆ ਕਿ ਆਪਣੇ ਕੋਲ ਥ੍ਰੈਡ ਵਰਕ ਕਰਨ ਵਾਲੀ ਮਸ਼ੀਨ ਜਿਹੜੀ ਆ, ਕੰਪਿਊਟਰਾਈਜ਼ ਮਸ਼ੀਨ ਜਿਹੜੀ ਆ, ਉਹ ਆ ਚੁੱਕੀ ਆ। ਤੇ ਤੁਸੀਂ ਆਪਣੇ ਜਿਹੜੇ ਜੇ ਸੋਹਣੇ ਸੋਹਣੇ ਡਿਜ਼ਾਈਨ ਸਾਡੇ ਕੋਲ ਬਣਵਾ ਸਕਦੇ ਜੇ ਆਪਣੀ ਮਨਪਸੰਦ ਦੇ। ਜੇ ਕਹੋਗੇ ਤਾਂ ਡਿਜ਼ਾਈਨ ਅਸੀਂ ਤੁਹਾਨੂੰ ਭੇਜ ਦਿਆ ਕਰਾਂਗੇ, ਤੁਸੀਂ ਉਹ ਚੋਂ ਸਿਲੈਕਟ ਕਰ ਲਿਆ ਕਰਿਓ। ਸਾਰੀਆਂ ਆਪਸ਼ਨਾਂ ਦੇ ਦੇਣੀਆਂ ਤੁਹਾਨੂੰ ਆਪਾਂ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਪੇਂਟ ਵਾਲੇ ਸੂਟ। ਅੱਜ ਦੀ ਵੀਡੀਓ 'ਚ ਤੁਹਾਨੂੰ ਮੈਂ ਸਾਰੇ ਪੇਂਟ ਵਾਲੇ ਸੂਟ ਦਿਖਾਊਂਗਾ। ਬਹੁਤ ਜ਼ਿਆਦਾ ਸੋਹਣੇ ਸੂਟ ਜੇ, ਬਹੁਤ ਜ਼ਿਆਦਾ ਵਧੀਆ। ਤੇ ਇਹ ਨਾ ਜਿੱਦਾਂ ਹੁਣ ਬਾਰਿਸ਼ਾਂ ਹੋਣ ਡਈਆਂ ਸੀ ਤੇ ਬਰਸਾਤਾਂ ਕਰਕੇ ਮਸਾਂ ਹੀ ਜਿਹੜੇ ਨੇ ਇਹਨਾਂ ਨੂੰ ਆਪਾਂ ਤਿਆਰ ਕਰਵਾਇਆ ਜੇ, ਕਿਉਂਕਿ ਕਸਟਮਰ ਬਹੁਤ ਜ਼ਿਆਦਾ ਮੈਸੇਜ ਫੋਨ ਕਰਨ ਡਏ ਸੀ ਕਿ ਪੇਂਟ ਵਾਲੇ ਸੂਟ ਨਹੀਂ ਤੁਸੀਂ ਲੈ ਕੇ ਆਉਣ ਡਏ। ਤੇ ਸੋ ਆਪਾਂ ਲੈ ਆਏ ਜੇ। ਫੈਬਰਿਕ ਹੈਗਾ ਜੇ ਮਸਲੀਨ ਦਾ ਤੇ ਵੱਖਰਾ ਵੱਖਰਾ ਫੈਬਰਿਕ ਆਉਣਾ ਜੇ, ਮੈਂ ਤੁਹਾਨੂੰ ਬੋਲ ਬੋਲ ਕੇ ਦੱਸੀ ਜਾਊਂਗਾ, ਪਲੀਜ਼ ਨੋਟ ਕਰੀ ਜਾਇਓ। ਇਹ ਹੈਗੀ ਜੇ ਮਸਲੀਨ ਦੀ ਸ਼ਰਟ, ਸ਼ਰਟ ਦੀ ਮੀਨਸ ਆਲ ਓਵਰ ਸੂਟ ਹੈ। ਤੇ ਪਲੱਸ ਇਹਦੇ ਉੱਪਰ ਜਿਹੜੇ ਜੇ ਫੁੱਲ ਡਿਜ਼ਾਈਨ ਤੁਸੀਂ ਵੇਖਣ ਡਏ ਜੇ ਬਣੇ ਜੇ, ਇਹ ਹੈਗਾ ਜੇ ਸਾਰਾ ਹੀ ਇਹਦੇ ਵਿੱਚ ਪੇਂਟ, ਬਲੌਕ ਪੇਂਟ। ਤੇ ਇਹਦੇ ਨਾਲ ਇੱਧਰ ਹੈਗਾ ਜੇ ਬਾਹਾਂ ਦੇ ਉੱਪਰ ਇਹਦੀਆਂ ਤੇ ਡਿਜ਼ਾਈਨ ਆ ਵੀ ਬਾਹਾਂ ਦਾ ਨਾਲ ਡਿਜ਼ਾਈਨ ਜੇ, ਇੱਧਰ ਵੀ ਨਾਲ ਜਿਹੜਾ ਜੇ ਬਾਹਾਂ ਦਾ ਬਣਿਆ ਡਿਜ਼ਾਈਨ। ਤੇ ਇਹਦੀ ਜਿਹੜੀ ਬੈਕ ਸਾਈਡ ਜੇ ਉਹ ਵੀ ਸਾਰੀ ਇਦਾਂ ਜਿਹੜੀ ਆ ਬਣੀ ਆ। ਇਹਦੇ ਵਿੱਚ ਜਿਹੜੇ ਆ ਛੋਟੇ ਛੋਟੇ ਫਲਾਵਰ ਜਿਹੜੇ ਬੈਕ ਸਾਈਡ ਤੇ ਵੀ ਆਉਣਗੇ ਇਹਦੇ ਤੇ। ਇਹ ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਸ਼ਾਨਦਾਰ ਸੂਟ ਆ। ਤੇ ਆਹ ਬੈਕ ਸਾਈਡ ਦੇ ਘੇਰੇ ਤੇ ਆ ਜਾਊਗਾ ਇਹਦਾ ਡਿਜ਼ਾਈਨ। ਤੇ ਇਹਦਾ ਰੇਟ ਜਿਹੜਾ ਜੇ ਅੱਜ ਦੀ ਵੀਡੀਓ ਦੇ ਵਿੱਚ ਤੇ ਅੱਜ ਦੇ ਸੂਟਾਂ ਦਾ ਸਿਰਫ ਤੇ ਸਿਰਫ 750 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਤੇ ਦੁਪੱਟਾ ਹੈਗਾ ਜੇ ਇਹਦੇ ਨਾਲ ਪਿਓਰ ਦਾ, ਪਿਓਰ ਦਾ ਮਤਲਬ ਪਿਓਰ ਦਾ ਦੁਪੱਟਾ ਜੇ, ਬਾਰਡਰ ਬਣਿਆ ਦੁਪੱਟੇ ਤੇ। ਸਾਰੇ ਜਿਹੜੇ ਜੇ ਦੁਪੱਟੇ ਦੇ ਵਿੱਚ ਫਲਾਵਰ ਜਿਹੜੇ ਆ ਤੁਸੀਂ ਵੇਖ ਸਕਦੇ ਜੇ ਪੇਂਟ ਦੇ। ਤੇ ਇਹਨਾਂ ਦਾ ਰੇਟ ਸਿਰਫ ਤੇ ਸਿਰਫ 750 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਆ ਹੋਰ ਇੱਕ ਸ਼ਾਨਦਾਰ ਚੀਜ਼ ਜੇ। ਫੈਬਰਿਕ ਤੁਹਾਨੂੰ ਮੈਂ ਬੋਲ ਬੋਲ ਕੇ ਦੱਸੀ ਜਾਊਂਗਾ, ਪਲੀਜ਼ ਚੰਗੀ ਤਰ੍ਹਾਂ ਸੁਣੀ ਜਾਇਓ। ਇਹ ਹੈਗੀ ਜੇ ਔਰਗੈਂਜਾ ਦੀ ਸ਼ਰਟ, ਔਰਗੈਂਜਾ ਦੇ ਪੇਂਟ ਸੂਟ ਜੇ, ਬੜਾ ਹੀ ਸ਼ਾਨਦਾਰ ਕਨਸੈਪਟ ਜੇ ਤੇ ਬਹੁਤ ਜ਼ਿਆਦਾ ਰੀਝ ਦੇ ਨਾਲ ਤੁਹਾਡੇ ਲਈ ਬਣਾਇਆ ਜੇ ਆਪਾਂ, ਤਿਆਰ ਕਰਾਇਆ ਜੇ। ਚੈੱਕ ਕਰ ਲਓ, ਸ਼ਰਟ ਆਊਗੀ ਜੇ ਔਰਗੈਂਜਾ ਦੀ, ਸਾਰਾ ਇਹਦੇ ਉੱਪਰ ਆ ਗਿਆ ਜੇ ਬਲੌਕ ਵਰਕ, ਬਲੌਕ ਦਾ ਪੇਂਟ ਸਾਰਾ ਹੀ ਹੋਇਆ ਇਹਦੇ ਉੱਪਰ। 2.5 ਮੀਟਰ ਦੀ ਕੱਟ ਦੇ ਨਾਲ ਜੇ ਔਰਗੈਂਜਾ ਟਿਸ਼ੂ ਦੀ ਸ਼ਰਟ, ਪਲੱਸ ਇਹਦੀਆਂ ਬਾਹਾਂ ਦੇ ਉੱਪਰ ਜੇ ਪੇਂਟ। ਤੇ ਇਹਦੇ ਵਿੱਚ ਹੋਰ ਚੀਜ਼ ਤੁਹਾਨੂੰ ਮੈਂ ਦੱਸਦਾ, ਇਹਦੇ ਵਿੱਚ ਇੱਕ ਖੂਬਸੂਰਤੀ ਤੁਹਾਨੂੰ ਮੈਂ ਦੱਸਦਾ ਆ ਕਿ ਇਹਦੇ ਨਾਲ ਆਊਗੀ ਜੇ ਬਾਟਮ। ਬਾਟਮ ਜਿਹੜੀ ਜੇ ਉਹ ਹੈਗੀ ਜੇ ਮਸਲੀਨ ਦੀ, ਤੇ ਬਾਟਮ ਦੇ ਵੀ ਪੌਂਚਿਆਂ ਦੇ ਉੱਤੇ ਬਣਿਆ ਜੇ ਡਿਜ਼ਾਈਨ ਸੇਮ ਇਹੀ। ਇਹਨੂੰ ਤੁਸੀਂ ਬਣਵਾ ਸਕਦੇ ਜੇ ਬੜੇ ਆਰਾਮ ਦੇ ਨਾਲ 2.5 ਮੀਟਰ ਦੀ ਕੱਟ ਦੇ ਨਾਲ। ਇਹ ਇਹਦੇ ਆਊਗਾ ਪੌਂਚਿਆਂ ਦੇ ਉੱਪਰ ਵਰਕ। ਤੇ ਇੱਕ ਹੋਰ ਪਲੱਸ ਇਹਦੇ ਵਿੱਚ ਕੀ ਆ, ਇਹਦੇ ਨਾਲ ਆ ਗਿਆ ਜੇ ਦੁਪੱਟਾ। ਦੁਪੱਟਾ ਜਿਹੜਾ ਜੇ ਉਹ ਵੀ ਔਰਗੈਂਜਾ ਦਾ ਜੇ ਤੇ ਫੁੱਲ ਪੇਂਟ ਹੋਇਆ ਜੇ ਦੁਪੱਟਾ ਵੀ। ਇਹਨਾਂ ਦੀ ਮਾਰਕੀਟ ਪ੍ਰਾਈਸ, ਮਾਰਕੀਟ ਰੇਂਜ ਜਿਹੜੀ ਸੂਟਾਂ ਦੀ ਆਊਗੀ ਜੇ, ਉਹ ਘੱਟ ਤੋਂ ਘੱਟ ਵੀ ਤੇ 1500 2000 ਰੁਪਏ ਦੀ ਰੇਂਜ ਦੇ ਤੱਕ ਜਾਂਦੇ ਜੇ ਇਹ ਸੂਟ। ਤੇ ਆਪਣੇ ਕੋਲ ਵਿਦ ਫੈਬਰਿਕ ਤੇ ਸਾਰਾ ਪੇਂਟ, ਬਲੌਕ ਪੇਂਟ ਜਿਹੜਾ ਸੂਟ ਦੇ ਉੱਪਰ ਹੋਇਆ, ਪਲੱਸ ਬਾਟਮ ਜਿਹੜੀ ਆ ਮਸਲੀਨ ਦੀ ਨਾਲ ਲੱਗੀ ਜੇ, ਸਿਰਫ ਤੇ ਸਿਰਫ 750 ਰੁਪਈਆਂ ਦਾ ਜੇ। ਇਹਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਮੈਂ ਦੇ ਦਿੰਦਾ, ਕਲਰ ਆਪਸ਼ਨ ਆ ਜਾਣਗੇ ਆਪਣੇ ਕੋਲ। ਬਹੁਤ ਸ਼ਾਨਦਾਰ ਤੇ ਜਾਨਦਾਰ ਆ ਗਿਆ ਜੇ ਕਲਰ। ਆ ਲਓ ਜੀ, ਇਹ ਆ ਗਿਆ ਲਵੈਂਡਰ, ਚੈੱਕ ਕਰ ਲਓ। ਪੇਂਟ ਦਾ ਕੰਮ ਵੇਖੋ ਕਿੰਨਾ ਸੋਹਣਾ ਆ, ਸਫਾਈਆਂ ਬਹੁਤ ਜ਼ਿਆਦਾ ਸੋਹਣੀਆਂ ਨੇ। ਤੇ ਇਹਦੇ ਵਿੱਚ ਤੁਹਾਨੂੰ ਜਿਹੜੀ ਸ਼ਿਪਿੰਗ ਰਹੂਗੀ ਜੇ, ਉਹ ਰਹੂਗੀ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਸੇਮ ਇਹ ਔਰਗੈਂਜਾ ਦੀ ਆ ਗਈ ਜੇ ਸ਼ਰਟ ਤੇ ਮਸਲੀਨ ਦੀ ਆ ਗਈ ਜੇ ਇਹਦੇ ਨਾਲ ਬਾਟਮ, ਤੇ ਬਾਟਮ ਦੇ ਉੱਤੇ ਵੀ ਆ ਜਾਊਗਾ ਜੇ ਸੇਮ ਵਰਕ ਪੇਂਟ ਦਾ। ਆ ਲਓ ਜੀ, ਇਹ ਤੁਸੀਂ ਪੌਂਚਿਆਂ ਦੇ ਉੱਤੇ ਲਿਆ ਸਕਦੇ ਜੇ ਇਹਨੂੰ, ਬੜੇ ਆਰਾਮ ਦੇ ਨਾਲ ਬਣਦਾ ਜੇ। ਆ ਦੂਜੀ ਪੈਰ ਦਾ ਆ ਗਿਆ, ਆ ਇੱਕ ਪੈਰ ਦਾ ਆ ਗਿਆ, ਨਾਲ ਇਹਦੇ ਆ ਗਿਆ ਦੁਪੱਟਾ ਸੇਮ ਔਰਗੈਂਜਾ ਦਾ। ਸ਼ਰਟ ਤੇ ਦੁਪੱਟਾ ਜਿਹੜੇ ਜੇ ਉਹ ਸੇਮ ਫੈਬਰਿਕ ਦੇ ਵਿੱਚ ਆਉਣਗੇ ਤੇ ਬਾਟਮ ਜਿਹੜੀ ਜੇ ਉਹ ਮਸਲੀਨ ਦੇ ਵਿੱਚ ਜੇ। ਆ ਲਓ, ਕਰਿਓ ਚੈੱਕ ਜਿਹੜੀ ਦੁਪੱਟਾ ਵੀ। ਬਹੁਤ ਸ਼ਾਨਦਾਰ ਹੈਵੀ ਦੁਪੱਟਾ ਜਿਹੜਾ ਜੇ ਪੇਂਟ ਹੋਇਆ ਜੇ, ਬਲੌਕ ਪੇਂਟ, ਹੈਂਡ ਪੇਂਟ। ਤੇ ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ 750 ਰੁਪਏ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਹੀ। ਇਸ ਤੋਂ ਬਾਅਦ ਆ ਗਿਆ ਜੇ ਆਪਣੇ ਕੋਲ ਬਹੁਤ ਜ਼ਿਆਦਾ ਸ਼ਾਨਦਾਰ ਗਾਜਰੀ ਸ਼ੇਡ, ਇਹਦੇ ਨਾਲ ਵੀ ਮਸਲੀਨ ਦੀ ਬਾਟਮ ਆ ਗਈ ਜੇ ਤੇ ਸ਼ਰਟ ਜਿਹੜੀ ਜੇ ਇਹਦੇ ਨਾਲ ਵੀ ਆ ਗਈ ਜੇ ਪੇਂਟ ਦੀ। ਬਿਲਕੁਲ ਐ ਗਰਮਾ ਗਰਮ ਸੂਟ ਤੁਹਾਡੇ ਲਈ ਪੇਂਟ ਦੇ ਬਣਾਏ ਆਪਾਂ, ਤੁਸੀਂ ਚੈੱਕ ਕਰਿਓ। ਆ ਲਓ ਜੀ, ਨਾਲ ਇਹਦੀਆਂ ਬਾਹਾਂ ਦੇ ਉੱਪਰ ਵੀ ਆ, ਸਾਹਮਣਾ ਸਾਰਾ ਘੇਰਾ ਜਿਹੜਾ ਜੇ, ਲੈਂਥ ਇਹਦੀ ਜਿਹੜੀ ਜੇ 42 ਤੱਕ ਰੈਡੀ ਹੋ ਜਾਂਦੀ ਜੇ। ਤੇ ਬਹੁਤ ਸ਼ਾਨਦਾਰ ਜਿਹੜਾ ਇਹਦਾ ਹੈਗਾ ਜੇ ਡਿਜ਼ਾਈਨ। ਤੇ ਨਾਲ ਇਹਦੇ ਹੈਗੀ ਜੇ ਬਾਟਮ, ਬਾਟਮ ਆ ਗਈ ਮਸਲੀਨ ਦੀ 2.5 ਮੀਟਰ ਦੀ ਕੱਟ ਦੇ ਨਾਲ। ਤੇ ਇਹ ਆਊਗਾ ਬਾਟਮ ਦੇ ਉੱਤੇ ਪੌਂਚਿਆਂ ਦੇ ਉੱਤੇ ਇਹਦੇ। ਤੇ ਇਧਰੋਂ ਨਾਲ ਆ ਗਿਆ ਜੇ ਦੁਪੱਟਾ ਇਹਦੇ। ਦੁਪੱਟੇ ਤੁਹਾਨੂੰ ਮੈਂ ਖੋਲ ਕੇ ਦਿਖਾਉਣਾ, ਦੁਪੱਟੇ ਬਹੁਤ ਸ਼ਾਨਦਾਰ ਬਣੇ ਸਾਰੇ ਹੀ। ਆ ਲਓ ਜੀ, ਚਾਰ ਚੁਫੇਰੇ ਵੇਲਾਂ ਬਣੀਆਂ ਇਹਨਾਂ ਦੇ ਦੁਪੱਟਿਆਂ ਦੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਜਿਹੜੇ ਜੇ ਵਰਕ ਹੈ ਇਹਨਾਂ ਦੇ ਉੱਪਰ। ਤੇ ਰੇਟ ਤੇ ਰੇਂਜ ਜਿਹੜੀ ਜੇ ਇਹਦੀ ਸਿਰਫ 750 ਰੁਪਏ ਜੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ।
ਤੇ ਇਸੇ ਦੇ ਵਿੱਚ ਹੀ ਆ ਗਿਆ ਜੇ ਆਪਣੇ ਕੋਲ ਲਾਸਟ ਕਲਰ ਤੇ ਲਾਸਟ ਪ੍ਰਿੰਟ। ਇਸ ਤੋਂ ਬਾਅਦ ਇੱਕ ਤੁਹਾਨੂੰ ਮੈਂ ਹੋਰ ਦੇਵਾਂਗਾ ਜਾਰਜਟ ਦੇ ਵਿੱਚ, ਔਰਗੈਂਜਾ ਦੇ ਵਿੱਚ ਤੁਹਾਨੂੰ ਇਹ ਦਿਖਾ ਦਿੰਦਾ ਮੈਂ, ਚੈੱਕ ਕਰ ਲਓ। ਆ ਲਓ ਜੀ, ਇਹ ਆ ਗਿਆ ਜੇ ਔਰਗੈਂਜਾ ਦੀ ਸ਼ਰਟ ਦੇ ਨਾਲ। ਬਹੁਤ ਹੀ ਜ਼ਿਆਦਾ ਸ਼ਾਨਦਾਰ ਪੇਂਟ ਦਾ ਵਰਕ ਜੇ ਸਾਰਾ। ਇਹਦਾ ਜਿਹੜਾ ਫਰੰਟ ਬਣਿਆ, ਇਧਰੋਂ ਇਹਦੀ ਸਾਰੀ ਜਿਹੜੀ ਜੇ ਬੈਕ ਵੀ ਬਣੀ ਹੈ ਨਾਲ, ਤੇ ਨਾਲ ਇਹਦੇ ਦੁਪੱਟਾ ਤੇ ਬਾਟਮ ਜਿਹੜੀ ਆ ਉਹ ਤਾਂ ਆਉਣੀ ਆਉਣੀ ਆ। ਆ ਗਈ ਮਸਲੀਨ ਦੀ ਬਾਟਮ ਇਹਦੇ ਨਾਲ। ਮਸਲੀਨ ਦੀ ਬਾਟਮ ਦੇ ਉੱਤੇ ਵਰਕ ਤੁਸੀਂ ਵੇਖ ਸਕਦੇ ਜੇ। ਆਹ ਲਓ ਜੀ, ਇਹ ਆ ਗਿਆ ਪੇਂਟ ਦਾ ਵਰਕ ਇਹਦੇ ਉੱਪਰ, ਇਧਰੋਂ ਇਹ ਦੋਵਾਂ ਪੌਂਚਿਆਂ ਦੇ ਉੱਪਰ, ਤੇ ਪਲੱਸ ਇਹਦੇ ਨਾਲ ਆ ਗਿਆ ਦੁਪੱਟਾ ਔਰਗੈਂਜਾ ਦਾ, ਸੇਮ ਫੈਬਰਿਕ ਸ਼ਰਟ ਦਾ, ਸੇਮ ਫੈਬਰਿਕ ਦੁਪੱਟੇ ਦਾ। ਆ ਲਓ ਜੀ, ਦੁਪੱਟਾ ਵੀ ਪੂਰਾ ਹੈਵੀ ਜਿਹੜਾ ਜੇ ਇਹਦਾ ਪੂਰਾ ਘੈਂਟ ਭਰਿਆ ਜਾ ਸਾਰਾ ਪੇਂਟ ਦੇ ਨਾਲ। ਇਹ ਤੁਹਾਨੂੰ ਮਿਲੂਗਾ ਜੇ 700 ਤੇ 50 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਜੇ, ਆਲ ਓਵਰ ਇੰਡੀਆ 'ਚ ਕਿਤੇ ਵੀ ਮੰਗਵਾ ਲਓ ਤੁਸੀਂ। ਤੇ ਹੁਣ ਆਪਣੇ ਕੋਲ ਆ ਗਿਆ ਜੇ ਲਾਸਟ ਸੂਟ ਜਾਰਜਟ ਦੇ ਵਿੱਚ। ਕਲਰ ਇਦਾਂ ਦਾ ਹੀ ਆ, ਸੇਮ ਰਲਦਾ ਮਿਲਦਾ ਜੀ। ਦੁਪੱਟਾ ਆ ਗਿਆ ਇਹਦੇ ਨਾਲ ਪਿਓਰ ਦਾ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਬਹੁਤ ਜ਼ਿਆਦਾ ਹੈਵੀ ਇਹਦੇ ਉੱਤੇ ਵਰਕ ਆ। ਤੇ ਆਹ ਲਓ ਜੀ, ਤੁਹਾਨੂੰ ਮੈਂ ਦੱਸਿਆ ਸੀ 1500 1600 ਦੀ ਰੇਂਜ ਦੇ ਸੂਟ ਹੈ ਜਿਹੜੇ ਅੱਜ ਆਪਾਂ ਤੁਹਾਨੂੰ ਸਿਰਫ ਦੇਣ ਲੱਗੇ ਆ 700 ਤੇ 50 ਰੁਪਈਆਂ ਦੇ ਨਾਲ। ਇਹ ਤੁਸੀਂ ਵੇਖ ਸਕਦੇ ਜੇ, ਇਹਦੇ ਘੇਰੇ ਦੇ ਉੱਤੇ ਸਾਰਾ ਹੈਗਾ ਜੇ ਪੇਂਟ, ਬਲੌਕ ਪੇਂਟ ਪਲੱਸ ਆਰੀ ਦਾ ਵਰਕ ਜੇ। ਤੇ ਇਹ ਵੀ ਸਾਰਾ ਤੁਸੀਂ ਵੇਖ ਸਕਦੇ ਜੇ, ਇਹਦੇ ਉੱਤੇ ਆਰੀ ਦਾ work, mirror work plus block paint, ਤੇ ਨਾਲ ਇਹਦੇ ਹੈਗਾ ਜੇ ਨੈਕ ਦਾ ਡਿਜ਼ਾਈਨ, ਉਹ ਸੌਰੀ ਨੈਕ ਦਾ ਨਹੀਂ, ਮਤਲਬ ਸਾਰਾ ਫਰੰਟ ਜਿਹੜਾ ਬਣਿਆ ਜੇ ਪਲੱਸ ਬਾਹਾਂ ਦੇ ਉੱਤੇ। ਤੇ ਇਧਰੋਂ ਇਹਦੀ ਆ ਜੂਗੀ ਜੇ ਬੈਕ ਸਾਈਡ ਦੇ ਉੱਤੇ। ਬੈਕ ਸਾਈਡ ਜਿਹੜੀ ਜੇ ਇਹ ਵੀ ਸਾਰੀ ਭਰੀ ਇਹਦੀ, ਤੇ ਆਹ ਬਲੌਕ ਜਿਹੜਾ ਜੇ ਇਹ ਬੈਕ ਸਾਈਡ ਤੇ ਆਊਗਾ ਇਹਦੇ। ਤੇ ਨਾਲ ਇਹਦੇ ਆ ਜਾਊਗਾ ਜੇ ਦੁਪੱਟਾ ਪਿਓਰ ਦਾ। ਰੇਟ ਇਹਦਾ ਵੀ ਸੇਮ ਹੀ ਜੇ, ਸਿਰਫ 700 ਤੇ 50 ਰੁਪਈਆਂ ਦਾ ਸੂਟ ਜੇ। ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਜਿੱਦਾਂ ਮਰਜ਼ੀ ਲੈ ਸਕਦੇ ਜੇ। ਆਹ ਆ ਗਿਆ ਜੇ ਦੁਪੱਟਾ ਇਹਦੇ ਨਾਲ। ਤੇ ਇਹ ਹੀ ਜੇ ਸਾਡੇ ਕੋਲ ਅੱਜ ਦੇ ਸੋਹਣੇ ਸੋਹਣੇ ਸੂਟ ਜਿਹੜੇ ਕਿ ਪੇਂਟ ਦੇ ਨਾਲ ਤਿਆਰ ਕੀਤੇ ਆ, ਬਰੱਸ਼ ਪੇਂਟ, ਹੈਂਡ ਪੇਂਟ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਦੇ ਨਾਲ। ਤੇ ਇਹ ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਜਿੱਦਾਂ ਮਰਜ਼ੀ ਲੈ ਸਕਦੇ ਜੇ। ਬੇਨਤੀ ਹੈ ਜੇ ਕਿ ਚੇਂਜ ਐਕਸਚੇਂਜ ਦੀ ਪਾਲਿਸੀ ਨਹੀਂ ਜੇ ਹੈਗੀ। ਸ਼ਿਪਿੰਗ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਦੇਵਾਂਗੇ ਤੁਹਾਨੂੰ। ਪੇਮੈਂਟ ਜਿਹੜੀ ਜੇ ਆਨਲਾਈਨ ਐਡਵਾਂਸ ਹੋਊਗੀ, ਕੈਸ਼ ਔਨ ਡਿਲੀਵਰੀ ਜਿਹੜੀ ਉਹ ਆਪਾਂ ਨਹੀਂ ਐਕਸੈਪਟ ਕਰਦੇ ਜੀ। ਤੇ ਇਹ ਹੀ ਕਿ ਸਾਡੇ ਕੋਲ ਪੇਂਟ ਵਾਲੇ ਸੂਟ ਜਿਹੜੇ ਤੁਹਾਨੂੰ ਮੈਂ ਦਿਖਾ ਦਿੱਤੇ ਆ, ਮਸਲੀਨ ਤੇ, ਜਾਰਜਟ ਤੇ ਤੇ ਔਰਗੈਂਜਾ ਦੇ ਉੱਤੇ। ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ, ਬਹੁਤ ਜ਼ਿਆਦਾ ਮਿਹਨਤ ਲੱਗੀ ਇਹਨਾਂ ਸੂਟਾਂ ਦੇ ਉੱਤੇ। ਤੇ ਆਸ ਕਰਦਾ ਕਿ ਤੁਸੀਂ ਇਹਨਾਂ ਸੂਟਾਂ ਨੂੰ ਵੀ ਪਿਆਰ ਦਿਓਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਫਿਰ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ ਕੇਅਰ।